ਇੱਕ ਵਾਰੀ ਨਾ ਭਾਈ ਕਿਸੇ ਬਾਹਰਲੇ ਮੁਲਕ ਦੇ ਅੰਗਰੇਜ਼ ਨੇ ਇੱਕ ਦਰਿਆ ਦਾ ਠੇਕਾ ਲੈ ਲਿਆ। ਦਰਿਆ ਨੂੰ ਸਾਫ਼ ਕਰਨ ਵਾਸਤੇ ਉਹ ਇੰਡੀਆ ਦੇ ਵਿੱਚ ਆਇਆ ਤੇ ਉਹ ਦਰਿਆ ਦੇ ਲਾਗੇ ਇੱਕ ਪਿੰਡ ਸੀ। ਪਿੰਡ ਦੇ ਕੁਝ ਬੱਚੇ ਉਹ ਦਰਿਆ ਤੇ ਨਹਾਉਣ ਵਾਸਤੇ ਆ ਗਏ ਤੇ ਉਹ ਅੰਗਰੇਜ਼ ਵੀ ਥੋੜ੍ਹੇ ਜਿਹੇ ਫਰਕ ਨਾਲ ਉਹ ਦਰਿਆ ਨੂੰ ਸਾਫ਼ ਕਰੀ ਜਾਂਦਾ ਸੀ ਕ੍ਰੇਨ ਦੇ ਨਾਲ, ਤੇ ਬੱਚੇ ਨਹਾਉਣ ਲੱਗ ਗਏ। ਅਚਾਨਕ ਇੱਕ ਬੱਚਾ ਵਿਚਾਲੇ ਲੰਘ ਗਿਆ ਤੇ ਉਹ ਡੁੱਬਣ ਲੱਗ ਗਿਆ। ਤਾਂ ਉੱਥੇ ਇੱਕ ਨੂੰ ਪਤਾ ਲੱਗਿਆ, ਉਹਨੇ ਰੌਲਾ ਪਾਤਾ ਵੀ ਐਂ ਕਰਕੇ ਬੱਚਾ ਡੁੱਬ ਰਿਹਾ ਤੇ ਸਾਰਾ ਪਿੰਡ ਇਕੱਠਾ ਹੋ ਗਿਆ। ਉਹ ਮੁੰਡੇ ਦਾ ਬਾਪ ਵੀ ਉਹ ਦਰਿਆ ਤੇ ਪਹੁੰਚਿਆ ਤੇ ਉਹ ਵੀ ਰੌਲਾ ਪਾਉਣ ਲੱਗ ਗਿਆ ਵੀ ਬਚਾਓ। ਤਾਂ ਅੰਗਰੇਜ਼ ਨੇ ਸੋਚਿਆ ਵੀ ਉਹ ਬੱਚਾ ਡੁੱਬ ਰਿਹਾ, ਆਪਾਂ ਕਿਉਂ ਨਾ ਉਹਦੀ ਹੈਲਪ ਕਰੀਏ ਤੇ ਉਹਨੂੰ ਦਰਿਆ ਦੇ ਵਿੱਚੋਂ ਕੱਢ ਦਈਏ। ਤਾਂ ਉਹ ਅੰਗਰੇਜ਼ ਨੇ ਕ੍ਰੇਨ ਨਾਲ ਉਹ ਬੱਚੇ ਨੂੰ ਬਾਹਰ ਕੱਢਤਾ। ਬਾਹਰ ਕੱਢਿਆ ਜਦੋਂ ਤਾਂ ਉਹਦੇ ਬਾਪ ਨੇ ਉਹਨੂੰ ਗਲ ਦੇ ਨਾਲ ਲਾ ਲਿਆ ਤੇ ਜੱਫੀ ਪਾ ਲਈ। ਉਹ ਅੰਗਰੇਜ਼ ਵੀ ਲਵੇ ਆਇਆ ਤੇ ਦੇਖਦਾ ਰਿਹਾ, ਪਰ ਜਿਹੜਾ ਉਹਦਾ ਬਾਪ ਸੀ ਬੱਚੇ ਦਾ, ਉਹ ਕੁਝ ਨਹੀਂ ਬੋਲਿਆ ਤੇ ਉਹਨੂੰ ਜੱਫੀ ਪਾ ਕੇ ਤੇ ਉਹਨੂੰ ਘਰੇ ਲੈ ਗਿਆ। ਅੰਗਰੇਜ਼ ਨੇ ਸੋਚਿਆ ਤੇ ਸੋਚਦਾ ਸੋਚਦਾ ਇੱਕ ਪਾਸੇ ਬਹਿ ਕੇ ਰੋਣ ਲੱਗ ਗਿਆ। ਜਦੋਂ ਰੋਣ ਲੱਗ ਗਿਆ, ਉੱਥੇ ਇੱਕ ਖਾਲਸਾ ਖੜਾ ਸੀ ਤੇ ਖਾਲਸੇ ਨੇ ਦੇਖਿਆ ਵੀ ਇਹ ਅੰਗਰੇਜ਼ ਰੋਣ ਕਾਹਤੋਂ ਲੱਗ ਗਿਆ। ਤਾਂ ਉਹ ਖਾਲਸਾ ਜੀ ਨੇ ਆ ਕੇ ਅੰਗਰੇਜ਼ ਨੂੰ ਪੁੱਛਿਆ, ਕਹਿੰਦੇ ਭਾਈ ਤੂੰ ਰੋਨਾ ਕਾਹਤੋਂ ਹੈ? ਕਹਿੰਦਾ ਜੀ ਮੈਂ ਰੋਨਾ ਐਂ ਆ, ਮੈਂ ਇਹ ਬੱਚੇ ਨੂੰ ਬਹੁਤ ਮੁਸ਼ਕਲ ਨਾਲ ਬਚਾਇਆ, ਇਹਨੂੰ ਦਰਿਆ ਦੇ ਵਿੱਚੋਂ ਬਾਹਰ ਕੱਢਿਆ, ਪਰ ਇਹਦੇ ਪਰਿਵਾਰ ਨੇ, ਇਹਦੇ ਬਾਪ ਨੇ ਮੇਰਾ ਬਿਲਕੁਲ ਕੋਈ ਧੰਨਵਾਦ ਨਹੀਂ ਕੀਤਾ, ਨਾ ਮੈਨੂੰ ਕੋਈ ਸ਼ਾਬਾਸ਼ੀ ਦਿੱਤੀ। ਇਹ ਐਈਂ ਆਪਦੇ ਬੱਚੇ ਨੂੰ ਲੈ ਕੇ ਘਰੇ ਵਗ ਗਿਆ ਤੇ ਮੇਰਾ ਤਾਂ ਕੋਈ ਸਵਾਗਤ ਵੀ ਨਹੀਂ ਕਰਿਆ। ਤਾਂ ਉਹ ਖਾਲਸਾ ਬੋਲਿਆ, ਉਹ ਕਹਿੰਦਾ ਭਾਈ ਇਹ ਤੇਰਾ ਕੀ ਸਵਾਗਤ ਕਰਨਗੇ, ਇਹ ਤਾਂ ਉਹਦਾ ਧੰਨਵਾਦ ਨਹੀਂ ਕਰਦੇ ਜਿਹਨੇ ਚਾਰ ਲਾਲ ਵਾਰਤੇ, ਸਾਰਾ ਪਰਿਵਾਰ ਵਾਰਤਾ, ਇਹ ਤਾਂ ਉਹਨੂੰ ਭੁੱਲ ਗਏ, ਤੇਰਾ ਇਹ ਧੰਨਵਾਦ ਕਿੱਥੋਂ ਕਰ ਦੇਣਗੇ? ਇਹ ਤਾਂ ਉਹਦਾ ਵੀ ਧੰਨਵਾਦ ਨਹੀਂ ਕਰਦੇ ਜਿਹਨੇ ਸਾਰਾ ਪਰਿਵਾਰ ਵਾਰਤਾ। ਧੰਨ ਆ ਉਹ ਬਾਜਾਂ ਵਾਲਾ ਜਿਹਨੇ ਆਪਣੇ ਵਾਸਤੇ ਸਾਰਾ ਪਰਿਵਾਰ ਵਾਰਤਾ। ਆਪਾਂ ਉਹਨਾਂ ਨੂੰ ਵੀ ਭੁੱਲੀ ਬੈਠੇ ਹਾਂ ਤੇ ਹੋਰ ਡੇਰਿਆਂ 'ਚ ਵੜੀ ਜਾਂਦੇ ਹਾਂ ਜਾ ਕੇ, ਕੋਈ ਕਿਤੇ ਵੜੀ ਜਾਂਦਾ ਜਾ ਕੇ, ਪਰ ਜਿਨ੍ਹਾਂ ਨੇ ਸਾਰਾ ਪਰਿਵਾਰ ਸਾਡੇ ਵਾਸਤੇ ਵਾਰਤਾ, ਉਹਨੂੰ ਆਪਾਂ ਯਾਦ ਨਹੀਂ ਕਰਦੇ। ਤਾਂ ਉਹ ਖਾਲਸਾ ਜੀ ਨੇ ਉਹ ਅੰਗਰੇਜ਼ ਨੂੰ ਇੱਦਾਂ ਸਮਝਾਇਆ। ਉਹ ਖਾਲਸਾ ਜੀ ਦਾ ਸ਼ੁਕਰਾਨਾ ਕਰਨ ਲੱਗ ਗਿਆ ਵੀ ਵਾਕਈ ਗੱਲ ਤੁਹਾਡੀ ਸਹੀ ਹੈ ਖਾਲਸਾ ਜੀ, ਇਹ ਧੰਨਵਾਦ ਨਹੀਂ ਕਰ ਸਕਦੇ ਜਿਹਨੇ ਸਾਰਾ ਪਰਿਵਾਰ ਵਾਰਤਾ। ਤੇ ਇਸ ਕਰਕੇ ਦੋਸਤੋ ਆਪਾਂ ਉਹਨਾਂ ਨੂੰ ਕਦੇ ਨਾ ਭੁੱਲੀਏ ਜਿਨ੍ਹਾਂ ਨੇ ਆਪਣੇ ਵਾਸਤੇ ਸਾਰਾ ਪਰਿਵਾਰ ਵਾਰਤਾ, ਆਪਣੇ ਵਾਸਤੇ ਕੁਰਬਾਨੀਆਂ ਦੇ ਦਿੱਤੀਆਂ ਤੇ ਬੰਦ ਬੰਦ ਕਟਵਾਤੇ, ਤੇ ਉਹਨਾਂ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ। ਧੰਨ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਹੈ ਸ੍ਰੀ guru gobind singh.